ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬੀ 'ਚ ਕਹਿੰਦੇ ਨੇ, ਘਰ ਦਾ ਭੇਤੀ ਲੰਕਾ ਢਾਹੇ। ਇੱਕ ਪਾਸੇ ਪਾਕਿਸਤਾਨ ਅਤੇ ਭਾਰਤ ਵਿਚਕਾਰ ਜੰਗਬੰਦੀ ਅਤੇ ਸੀਜ਼ਫਾਇਰ ਨੂੰ ਲੈ ਕੇ ਸਮਝੌਤਾ ਹੋਇਆ, ਦੂਸਰੇ ਪਾਸੇ ਕੁਝ ਸ਼ਰਾਰਤੀ ਅਨਸਰ ਜਿਹੜੇ ਲਗਾਤਾਰ ਪਾਕਿਸਤਾਨ ਦੇ ਟੱਚ ਵਿੱਚ ਬਣੇ ਹੋਏ ਨੇ, ਉਥੋਂ ਦੀ ਖੂਫੀਆ ਏਜੰਸੀ ਨੂੰ ਭਾਰਤ ਬਾਰੇ ਅਤੇ ਭਾਰਤ ਦੇ ਸੈਨਾ ਬਾਰੇ ਗੁੱਝੀਆਂ ਗੱਲਾਂ ਦੱਸ ਰਹੇ ਨੇ। ਇਸ ਨੂੰ ਲੈ ਕੇ ਇੱਕ ਯੂਟਿਊਬਰ ਕਸੂਤੀ ਫਸ ਗਈ ਹੈ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ ਜੋਤੀ ਮਲਹੋਤਰਾ, ਤੇ ਦੂਸਰੇ ਪਾਸੇ ਹਰਿਆਣਾ ਦੇ ਵਿੱਚੋਂ ਕੈਥਲ ਦੇ ਵਿੱਚੋਂ ਦਵਿੰਦਰ ਸਿੰਘ ਨਾਮ ਦਾ ਲੜਕਾ, ਜਿਸ ਦੀ ਉਮਰ ਪੱਚੀ ਸਾਲ ਹੈ, ਉਹ ਵੀ ਕਸੂਤਾ ਫਸ ਗਿਆ ਹੈ। ਜੋਤੀ ਮਲਹੋਤਰਾ ਦੋ ਹਜ਼ਾਰ ਤੇਈ ਦੇ ਵਿੱਚ ਪਾਕਿਸਤਾਨ ਦਾ ਟੂਰ ਕਰਨ ਗਈ ਸੀ। ਪਾਕਿਸਤਾਨ ਦੇ ਵੱਡੇ ਅਧਿਕਾਰੀਆਂ ਨਾਲ ਉਹਨਾਂ ਦੀ ਮੁਲਾਕਾਤ ਹੋਈ। ਖਾਸ ਕਰਕੇ ਜਿਹੜਾ ਪਾਕਿਸਤਾਨ ਦੀ ਸੈਨਾ ਦਾ ਇੱਕ ਵੱਡਾ ਅਧਿਕਾਰੀ ਹੈ, ਵੱਡੇ ਪਦ ਤੇ ਕਰਦਾ ਹੈ ਦਾਨਿਸ਼, ਜੋਤੀ ਯਾਦਵ ਜੋਤੀ ਸੌਰੀ ਮਲਹੋਤਰਾ ਆਲਰੇਡੀ ਉਹਦੇ ਨਾਲ ਫੋਨ ਤੇ ਗੱਲਬਾਤ ਕਰਦੀ ਰਹਿੰਦੀ ਹੈ ਅਤੇ ਜਿਹੜੇ ਭਾਰਤ ਦੇ ਫੌਜ ਦੇ ਕੈਂਪ ਨੇ, ਉਹਨਾਂ ਬਾਰੇ ਵੀ ਹਵਾਲੇ ਜਿਹੜੇ ਨੇ ਜੋਤੀ ਯਾਦਵ ਵੱਲੋਂ ਦਿਨੇਸ਼ ਨਾਮ ਦੇ ਉਸ ਵੱਡੇ ਅਧਿਕਾਰੀ ਨੂੰ ਦਿੱਤੇ ਗਏ। ਦੂਸਰੇ ਪਾਸੇ ਅਸੀਂ ਗੱਲ ਕਰਦੇ ਹਾਂ ਹਲਕਾ ਕੈਥਲ ਤੋਂ, ਹਰਿਆਣਾ ਤੋਂ ਦਵਿੰਦਰ ਸਿੰਘ, ਜੋ ਖਾਲਸਾ ਕਾਲਜ ਦੇ ਵਿਦਿਆਰਥੀ ਨੇ, ਉਹਨਾਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਦੇ ਮੋਬਾਈਲ ਤੋਂ ਵੀ ਪਾਕਿਸਤਾਨ ਆਰਮੀ ਕੈਂਪਾਂ ਦੀਆਂ ਜਿਹੜੀਆਂ ਫੋਟੋਆਂ ਨੇ, ਉਹ ਪਾਕਿਸਤਾਨ ਨੂੰ ਭੇਜੀਆਂ ਗਈਆਂ। ਕਿੰਨਾਂ ਲੋਕਾਂ ਨੂੰ ਭੇਜੀਆਂ ਗਈਆਂ, ਇਹ ਹਾਲੇ ਸਸਪੈਂਸ ਬਣਿਆ ਹੋਇਆ ਹੈ। ਲੇਕਿਨ ਜੋਤੀ ਮਲਹੋਤਰਾ, ਜੋ ਇੱਕ ਬੜੀ ਵੱਡੀ ਯੂਟਿਊਬਰ ਹੈ, ਜਿਸ ਦੇ ਬਹੁਤ ਜ਼ਿਆਦਾ ਫਾਲੋਅਰ ਨੇ ਇੰਸਟਾਗ੍ਰਾਮ ਅਤੇ YouTube ਤੇ, ਉਹ ਕਸੂਤੀ ਫਸ ਗਈ ਹੈ। ਉਸ ਨੂੰ ਪੁੱਛਤਾਛ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਉਸ ਦੇ ਰਿਮਾਂਡ ਚੱਲ ਰਿਹਾ ਹੈ। ਦੂਸਰੇ ਪਾਸੇ ਦਵਿੰਦਰ ਨਾਮ ਦਾ ਲੜਕਾ ਜਿਹੜਾ ਹੈ, ਦਵਿੰਦਰ ਸਿੰਘ ਸਿੱਖ ਭਾਈਚਾਰੇ ਤੋਂ ਬਿਲੋਂਗ ਕਰਦਾ ਹੈ, ਹਲਕਾ ਕੈਥਲ ਤੋਂ, ਜਿਸ ਦੀ ਉਮਰ ਲਗਭਗ ਪੱਚੀ ਸਾਲ ਦੀ ਦੱਸੀ ਜਾ ਰਹੀ ਹੈ, ਖਾਲਸਾ ਕਾਲਜ ਦਾ ਵਿਦਿਆਰਥੀ ਹੈ। ਛਾਪੇਮਾਰੀ ਕਰਕੇ ਪੁਲਿਸ ਨੇ ਵੀ ਉਸ ਨੂੰ ਅਤੇ ਉਸ ਦਾ ਮੋਬਾਈਲ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ। ਦਵਿੰਦਰ ਸਿੰਘ ਅਤੇ ਜੋਤੀ ਮਲਹੋਤਰਾ ਇਹ ਦੋਨੋਂ ਹੀ ਹਰਿਆਣੇ ਤੋਂ ਬਿਲੋਂਗ ਕਰਦੇ ਨੇ। ਇਹਨਾਂ ਦੋਨਾਂ ਤੋਂ ਬੜੇ ਵੱਡੇ ਪੱਧਰ ਤੇ ਪੁੱਛਗਿੱਛ ਹੋ ਰਹੀ ਹੈ। ਪੁਲਿਸ ਅਧਿਕਾਰੀਆਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਜੋਤੀ ਮਲਹੋਤਰਾ ਅਤੇ ਦਵਿੰਦਰ ਸਿੰਘ, ਉਹਨਾਂ ਨੇ ਕਿਹਾ ਕਿ ਇਹਨਾਂ ਦੇ ਤਾਰ ਪਾਕਿਸਤਾਨ ਦੀਆਂ ਖੁਫੀਆ ਏਜੰਸੀਆਂ ਦੇ ਨਾਲ ਜੁੜੇ ਹੋਏ ਨੇ।
ਇਹਨਾਂ ਵੱਲੋਂ ਜਿਹੜੇ ਫੌਜ ਦੇ ਕੈਂਪ ਨੇ, ਜਿਹੜੇ ਟਿਕਾਣੇ ਨੇ, ਉਹਨਾਂ ਦੀ ਜਿਹੜੀਆਂ ਤਸਵੀਰਾਂ ਨੇ ਇਹ ਨਸ਼ਰ ਕੀਤੀਆਂ ਜਾਂਦੀਆਂ ਨੇ ਇਹਨਾਂ ਵੱਲੋਂ। ਉਹਨਾਂ ਨੇ ਕਿਹਾ ਕਿ ਜੋਤੀ ਮਲਹੋਤਰਾ ਜਿਹੜੀ ਹੈ ਇਹ ਟੂਰ ਤੇ ਗਈ ਸੀ, ਵੱਡੇ ਅਧਿਕਾਰੀਆਂ ਦੇ ਨਾਲ ਇਹਨਾਂ ਦੀ ਮੁਲਾਕਾਤ ਹੋਈ, ਉਸ ਤੋਂ ਬਾਅਦ ਜੋਤੀ ਮਲਹੋਤਰਾ ਜਿਹੜੀ ਹੈ ਉਹ ਜਸੂਸੀ ਦਾ ਕੰਮ ਕਰ ਰਹੀ ਹੈ ਪਾਕਿਸਤਾਨ ਵਾਸਤੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ, ਜਿਹੜਾ ਉੱਥੋਂ ਆਰਮੀ ਅਫਸਰ ਦਾਨਿਸ਼ ਹੈ ਉਸ ਦੇ ਜੋਤੀ ਮਲਹੋਤਰਾ ਦੇ ਨਾਲ ਕੀ ਸੰਬੰਧ ਨੇ। ਦੂਸਰੇ ਪਾਸੇ ਇੱਧਰ ਦਵਿੰਦਰ ਸਿੰਘ ਹੋਣਾਂ ਵੱਲੋਂ ਵੀ ਕੁਝ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ ਨੇ ਪਾਕਿਸਤਾਨ ਦੇ ਫੋਨ ਦੇ ਅਲੱਗ-ਅਲੱਗ ਨੰਬਰਾਂ ਤੇ, ਇਸ ਉੱਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਹੋਣਗੇ। ਇੱਕ ਯੂਟਿਊਬਰ ਤੇ ਦੂਸਰੇ ਪਾਸੇ ਇੱਕ ਸਟੂਡੈਂਟ ਯਾਨੀ ਕਿ ਫਸੇ ਨੇ ਕਿ ਉਹ ਖੂਫੀਆ ਏਜੰਸੀ ਜਿਹੜੀਆਂ ਪਾਕਿਸਤਾਨ ਦੀਆਂ ਨੇ, ਪਾਕਿਸਤਾਨ ਦੀਆਂ ਹਨ, ਉਹਨਾਂ ਦੇ ਲਈ ਕੰਮ ਕਰ ਰਹੇ ਨੇ। ਧੰਨਵਾਦ।